ਸਾਡੀ ਧਰਤੀ ਸਾਡੇ Solar System ਦੀ ਸਭ ਤੋਂ ਸੇਫ ਜਗ੍ਹਾ ਹੈ, ਇਸ ਕਰਕੇ ਅਸੀਂ ਅੱਜ ਵੀ ਇਸ ਧਰਤੀ ਦੇ ਉੱਪਰ ਮੌਜੂਦ ਹਾਂ। ਧਰਤੀ ਤੋਂ ਬਿਨਾਂ ਜਿੰਨੇ ਵੀ ਸਾਡੇ Solar System ਦੇ ਦੂਜੇ ਗ੍ਰਹਿ ਨੇ, ਉਹਨਾਂ ਦਾ ਵਾਤਾਵਰਣ ਬਹੁਤ ਜ਼ਿਆਦਾ ਕਠੋਰ ਤੇ ਜ਼ਹਿਰੀਲਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਕੋਈ ਇਨਸਾਨ ਸਾਡੇ ਸੂਰਜ ਮੰਡਲ ਦੇ ਦੂਜੇ ਗ੍ਰਹਿਾਂ ਦੇ ਉੱਪਰ ਵੀ ਜਾਂਦਾ ਹੈ ਤਾਂ ਉੱਥੇ ਜਾ ਕੇ ਉਹ ਕਿੰਨਾ ਟਾਈਮ ਜਿਉਂਦਾ ਰਹਿ ਸਕਦਾ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਬਾਕੀ ਦੇ ਗ੍ਰਹਿਾਂ ਦੇ ਉੱਪਰ ਇਨਸਾਨ ਕਿੰਨੇ ਟਾਈਮ ਤੱਕ ਤੇ ਕਿਵੇਂ ਜਿਉਂਦਾ ਰਹਿ ਸਕਦਾ ਹੈ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਪਹਿਲੇ ਨੰਬਰ ਤੇ ਹੈ ਜੀ ਬੁੱਧ ਗ੍ਰਹਿ। ਬੁੱਧ ਗ੍ਰਹਿ ਸੂਰਜ ਦਾ ਸਭ ਤੋਂ ਨੇੜੇ ਵਾਲਾ ਗ੍ਰਹਿ ਹੈ। ਮਜ਼ਬੂਤ ਅਤੇ ਪਥਰੀਲੀ ਜ਼ਮੀਨ ਵਾਲਾ ਇਹ ਗ੍ਰਹਿ ਚੰਦਰਮਾ ਤੋਂ ਬਸ ਥੋੜਾ ਜਿਹਾ ਹੀ ਵੱਡਾ ਹੈ। ਸੂਰਜ ਤੋਂ ਬੁੱਧ ਗ੍ਰਹਿ ਔਸਤਨ 5 ਕਰੋੜ 30 ਲੱਖ ਕਿਲੋਮੀਟਰ ਦੂਰ ਹੈ। ਜੇਕਰ ਇਨਸਾਨ ਕਦੇ ਬੁੱਧ ਗ੍ਰਹਿ ਦੇ ਉੱਪਰ ਜਾਣ ਬਾਰੇ ਸੋਚਦਾ ਹੈ ਤਾਂ ਇਨਸਾਨ ਦੇ ਲਈ ਸਭ ਤੋਂ ਜ਼ਿਆਦਾ ਵੱਡਾ ਖਤਰਾ ਜਿਹੜਾ ਉੱਥੇ ਹੋ ਸਕਦਾ ਹੈ, ਉਹ ਹੈ ਜੀ ਇਸ ਗ੍ਰਹਿ ਦਾ ਤਾਪਮਾਨ। ਬੁੱਧ ਗ੍ਰਹਿ ਬਹੁਤ ਜ਼ਿਆਦਾ ਹੌਲੀ-ਹੌਲੀ ਘੁੰਮਦਾ ਹੈ, ਇਸ ਕਰਕੇ ਬੁੱਧ ਗ੍ਰਹਿ ਦਾ ਇੱਕ ਦਿਨ ਤਕਰੀਬਨ ਧਰਤੀ ਦੇ 2 ਮਹੀਨਿਆਂ ਜਿੱਡਾ ਵੱਡਾ ਹੁੰਦਾ ਹੈ। ਇਹ ਗ੍ਰਹਿ ਦੇ ਇੰਨਾ ਜ਼ਿਆਦਾ ਹੌਲੀ ਘੁੰਮਣ ਦੀ ਸਭ ਤੋਂ ਵੱਡੀ ਜਗ੍ਹਾ ਹੈ ਜੀ ਇਸ ਗ੍ਰਹਿ ਦਾ ਤਾਪਮਾਨ, ਜਿਹੜਾ ਬਹੁਤ ਜਲਦੀ ਉੱਪਰ ਥੱਲੇ ਜਾਂਦਾ ਹੈ। ਬੁੱਧ ਗ੍ਰਹਿ ਦਾ ਜਿਹੜਾ ਹਿੱਸਾ ਸੂਰਜ ਦੇ ਵੱਲ ਹੁੰਦਾ ਹੈ, ਉਧਰਲੇ ਪਾਸੇ ਦਾ ਤਾਪਮਾਨ ਹੋ ਜਾਂਦਾ ਹੈ ਜੀ 430 ਡਿਗਰੀ ਸੈਲਸੀਅਸ। ਉੱਥੋਂ ਹੀ ਸੂਰਜ ਤੋਂ ਦੂਜੇ ਪਾਸੇ ਵਾਲੇ, ਜਾਣੀ ਕਿ ਰਾਤ ਵਾਲੇ ਹਿੱਸੇ ਦਾ ਬੁੱਧ ਗ੍ਰਹਿ ਦੇ ਉੱਪਰ ਜਿਹੜਾ ਤਾਪਮਾਨ ਹੁੰਦਾ ਹੈ, ਉਹ ਹੁੰਦਾ ਹੈ ਜੀ -180 ਡਿਗਰੀ ਸੈਲਸੀਅਸ। ਇਸ ਦਾ ਮਤਲਬ ਇਹ ਹੈ ਕਿ ਇਨਸਾਨ ਨਾ ਤਾਂ ਇਸ ਗ੍ਰਹਿ ਦੀ ਗਰਮੀ ਨੂੰ ਬਰਦਾਸ਼ਤ ਕਰ ਸਕਦਾ ਹੈ ਤੇ ਨਾ ਹੀ ਇਸ ਗ੍ਰਹਿ ਦੀ ਠੰਡ ਨੂੰ ਬਰਦਾਸ਼ਤ ਕਰ ਸਕਦਾ ਹੈ। ਇਸ ਕਰਕੇ ਜੇਕਰ ਅਸੀਂ ਫਿਊਚਰ ਦੇ ਵਿੱਚ ਵੀ ਕਦੇ ਇਸ ਗ੍ਰਹਿ ਦੇ ਉੱਪਰ ਜਾਵਾਂਗੇ ਤਾਂ ਸਾਨੂੰ ਇਸ ਗ੍ਰਹਿ ਦੇ ਸਿਰਫ ਕਿਨਾਰੇ ਵਾਲੇ ਹਿੱਸੇ ਤੇ ਉਤਰਨਾ ਪਵੇਗਾ, ਜਿੱਥੇ ਥੋੜੀ ਬਹੁਤੀ ਗਰਮੀ ਵੀ ਪਹੁੰਚਦੀ ਹੋਵੇ ਤੇ ਠੰਡ ਵੀ। ਪਰ ਬੁੱਧ ਗ੍ਰਹਿ ਦੇ ਵਾਤਾਵਰਣ ਦੇ ਵਿੱਚ ਸੋਡੀਅਮ, ਹਾਈਡਰੋਜਨ, ਹੀਲੀਅਮ ਅਤੇ ਪੋਟਾਸ਼ੀਅਮ ਵਰਗੀਆਂ ਕਈ ਖਤਰਨਾਕ ਗੈਸਾਂ ਵੀ ਨੇ। ਇਸ ਕਰਕੇ ਇਹ ਗ੍ਰਹਿ ਦੀਆਂ ਗੈਸਾਂ ਕੁਝ ਹੀ ਸੈਕਿੰਡਾਂ ਦੇ ਵਿੱਚ ਇਨਸਾਨ ਦਾ ਦਮ ਘੁੱਟ ਦੇਣਗੀਆਂ। ਇਸ ਤੋਂ ਬਾਅਦ ਆਉਂਦਾ ਹੈ ਜੀ ਸ਼ੁੱਕਰ ਗ੍ਰਹਿ। ਸ਼ੁੱਕਰ ਗ੍ਰਹਿ ਸਾਡਾ ਗੁਆਂਢੀ ਗ੍ਰਹਿ ਹੈ। ਇਸ ਦਾ ਸਾਈਜ਼ ਵੀ ਬਿਲਕੁਲ ਧਰਤੀ ਜਿੰਨਾ ਹੀ ਹੈ, ਪਰ ਇਹ ਗ੍ਰਹਿ ਵੀ ਜਾਣਿਆ ਜਾਂਦਾ ਹੈ ਆਪਣੀ ਭਿਆਨਕ ਗਰਮੀ ਦੇ ਲਈ। ਇਸ ਗ੍ਰਹਿ ਦਾ ਤਾਪਮਾਨ ਵੀ 475 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ। ਸ਼ੁੱਕਰ ਗ੍ਰਹਿ ਦੇ ਉੱਪਰ ਧਰਤੀ ਦੇ ਮੁਕਾਬਲੇ ਤਕਰੀਬਨ 1.5 ਲੱਖ ਗੁਣਾ ਜ਼ਿਆਦਾ ਕਾਰਬਨ ਡਾਈਆਕਸਾਈਡ ਮੌਜੂਦ ਹੈ ਤੇ ਇਹ ਗੈਸ ਦੀ ਵਜ੍ਹਾ ਦੇ ਕਾਰਨ ਸ਼ੁੱਕਰ ਗ੍ਰਹਿ ਪੂਰੀ ਤਰ੍ਹਾਂ ਦੇ ਨਾਲ ਜ਼ਹਿਰੀਲਾ ਬਣਿਆ ਪਿਆ ਹੈ। ਸ਼ੁੱਕਰ ਗ੍ਰਹਿ ਦੇ ਉੱਪਰ ਸਲਫਿਊਰਿਕ ਐਸਿਡ ਦੇ ਨਾਲ ਬਣੇ ਹੋਏ ਬੱਦਲ ਮੌਜੂਦ ਨੇ। ਇਸ ਕਰਕੇ ਸ਼ੁੱਕਰ ਗ੍ਰਹਿ ਦੀ ਗਰਮੀ ਸ਼ੁੱਕਰ ਗ੍ਰਹਿ ਤੋਂ ਬਾਹਰ ਨਹੀਂ ਜਾ ਪਾਉਂਦੀ। ਇਹੀ ਕਾਰਨ ਹੈ ਕਿ ਸ਼ੁੱਕਰ ਗ੍ਰਹਿ ਦੇ ਉੱਪਰ ਦਿਨ ਅਤੇ ਰਾਤ ਇੰਨੇ ਜ਼ਿਆਦਾ ਗਰਮ ਹੁੰਦੇ ਨੇ, ਜਿਨ੍ਹਾਂ ਕਰਕੇ ਕੋਈ ਵੀ ਇਨਸਾਨ ਇਸ ਗ੍ਰਹਿ ਦੇ ਉੱਪਰ 10 ਸੈਕਿੰਡ ਤੋਂ ਜ਼ਿਆਦਾ ਜਿਉਂਦਾ ਨਹੀਂ ਰਹਿ ਸਕਦਾ। ਪਰ ਜੇਕਰ ਕੋਈ ਲੱਖ ਕੋਸ਼ਿਸ਼ਾਂ ਕਰਕੇ ਜਾਂ ਬਹੁਤ ਜ਼ਿਆਦਾ ਮਾਡਰਨ ਟੈਕਨੋਲੋਜੀ ਦੇ ਨਾਲ ਇਸ ਗ੍ਰਹਿ ਦੇ ਉੱਪਰ ਪਹੁੰਚ ਜਾਂਦਾ ਹੈ ਤਾਂ ਉਸ ਨੂੰ ਇੱਥੇ ਜਾ ਕੇ ਕਈ ਤਰ੍ਹਾਂ ਦੇ ਚਮਤਕਾਰ ਦੇਖਣ ਨੂੰ ਮਿਲਣਗੇ। ਸ਼ੁੱਕਰ ਇੱਕ ਅਜਿਹਾ ਗ੍ਰਹਿ ਹੈ ਜਿਸ ਦੇ ਵਿੱਚ ਸੂਰਜ ਪੂਰਬ ਵੱਲੋਂ ਨਹੀਂ ਬਲਕਿ ਪੱਛਮ ਵੱਲੋਂ ਉੱਗਦਾ ਹੈ ਜਾਂ ਕਹੀਏ ਚੜ੍ਹਦਾ ਹੈ, ਕਿਉਂਕਿ ਦੂਜੇ ਗ੍ਰਹਿਾਂ ਦੀ ਤੁਲਨਾ ਦੇ ਵਿੱਚ ਜਿਹੜਾ ਸ਼ੁੱਕਰ ਗ੍ਰਹਿ ਹੈ ਇਹ ਪੁੱਠੀ ਦਿਸ਼ਾ ਵੱਲ ਘੁੰਮਦਾ ਹੈ ਜਾਂ ਕਹੀਏ ਉਲਟਾ ਘੁੰਮਦਾ ਹੈ। ਇਹ ਗ੍ਰਹਿ ਦੇ ਘੁੰਮਣ ਦੀ ਸਪੀਡ ਵੀ ਕਾਫੀ ਜ਼ਿਆਦਾ ਹੌਲੀ ਹੈ, ਇਸ ਕਰਕੇ ਇਹ ਗ੍ਰਹਿ ਦਾ ਇੱਕ ਦਿਨ ਧਰਤੀ ਦੇ 243 ਦਿਨਾਂ ਦੇ ਬਰਾਬਰ ਹੁੰਦਾ ਹੈ।
ਇਸ ਤੋਂ ਬਾਅਦ ਹੈ ਜੀ ਮੰਗਲ ਗ੍ਰਹਿ। ਇਹ ਲਾਲ ਗ੍ਰਹਿ ਧਰਤੀ ਤੋਂ ਬਾਅਦ ਪੂਰੇ ਸੂਰਜ ਮੰਡਲ ਦੇ ਵਿੱਚ ਸਾਡੀ ਇਕਲੌਤੀ ਉਮੀਦ ਹੈ। ਮੰਗਲ ਦਾ ਇੱਕ ਦਿਨ ਵੀ ਧਰਤੀ ਦੇ ਦਿਨ ਤੋਂ ਥੋੜਾ ਜਿਹਾ ਹੀ ਵੱਡਾ ਹੁੰਦਾ ਹੈ। ਇਹ ਇਕਲੌਤਾ ਜਿਹਾ ਗ੍ਰਹਿ ਹੈ ਜਿਸ ਦੇ ਉੱਪਰ ਇਨਸਾਨ ਬਿਨਾਂ ਸਪੇਸ ਸੂਟ ਤੋਂ ਵੀ 2 ਮਿੰਟ ਤੱਕ ਜਿਉਂਦਾ ਰਹਿ ਸਕਦਾ ਹੈ। ਹਾਲਾਂਕਿ ਆਕਸੀਜਨ ਦੀ ਕਮੀ, ਜ਼ਿਆਦਾ ਕਾਰਬਨ ਡਾਈਆਕਸਾਈਡ, ਨਾਈਟ੍ਰੋਜਨ ਅਤੇ ਜ਼ਿਆਦਾ ਵੱਧਦੇ ਤਾਪਮਾਨ ਦੀ ਵਜ੍ਹਾ ਕਾਰਨ ਇਨਸਾਨ ਇੱਥੇ ਜ਼ਿਆਦਾ ਦਿਨ ਬਿਨਾਂ ਸਪੇਸ ਸੂਟ ਤੋਂ ਨਹੀਂ ਰਹਿ ਸਕਦਾ। ਮੰਗਲ ਗ੍ਰਹਿ ਦਾ ਔਸਤਨ ਤਾਪਮਾਨ ਲਗਭਗ -60 ਡਿਗਰੀ ਸੈਲਸੀਅਸ ਤੱਕ ਰਹਿੰਦਾ ਹੈ, ਯਾਨੀ ਕਿ ਜੇਕਰ ਸਾਨੂੰ ਰੁਕਣ ਦੇ ਲਈ ਘਰ, ਕੱਪੜੇ ਅਤੇ ਆਕਸੀਜਨ ਦੇ ਸਿਲੰਡਰ ਮਿਲ ਜਾਣ ਤਾਂ ਅਸੀਂ ਮੰਗਲ ਗ੍ਰਹਿ ਦੇ ਉੱਪਰ ਰਹਿ ਸਕਦੇ ਹਾਂ। ਇਹ ਗ੍ਰਹਿ ਦੇ ਉੱਪਰ ਸਾਨੂੰ ਬਰਫ਼ ਦੇ ਰੂਪ ਦੇ ਵਿੱਚ ਪਾਣੀ ਵੀ ਮਿਲ ਜਾਵੇਗਾ, ਜਿਸ ਨੂੰ ਪਿਘਲਾ ਕੇ ਅਸੀਂ ਪੀ ਸਕਦੇ ਹਾਂ। ਮੰਗਲ ਗ੍ਰਹਿ ਦੇ ਉੱਪਰ ਸਾਨੂੰ ਓਲੰਪਸ ਮੂਨ ਨਾਮ ਦਾ ਇੱਕ ਪਰਬਤ ਵੀ ਮਿਲੇਗਾ, ਜਿਹੜਾ ਕਿ ਧਰਤੀ ਦੇ ਸਭ ਤੋਂ ਵੱਡੇ ਜਾਂ ਕਹੀਏ ਉੱਚੇ ਪਰਬਤ ਮਾਊਂਟ ਐਵਰੈਸਟ ਦੇ ਨਾਲੋਂ ਵੀ 2.5 ਗੁਣਾ ਜ਼ਿਆਦਾ ਉੱਚਾ ਹੈ। ਪਰ ਇਹ ਪਰਬਤ ਦੀ ਜਿਹੜੀ ਚੜ੍ਹਾਈ ਹੈ ਉਹ ਕਾਫੀ ਜ਼ਿਆਦਾ ਸਿੰਪਲ ਜਾਂ ਕਹੀਏ ਸਿੱਧੀ ਜਿਹੀ ਹੈ। ਇਸ ਕਰਕੇ ਇਹ ਪਰਬਤ ਦੇ ਉੱਤੇ ਕੋਈ ਵੀ ਇਨਸਾਨ ਮੋਟਰਸਾਈਕਲ ਜਾਂ ਕਾਰ ਲੈ ਕੇ ਚੜ੍ਹ ਸਕਦਾ ਹੈ। ਇਸ ਤੋਂ ਅਗਲਾ ਗ੍ਰਹਿ ਹੈ ਜੀ ਬ੍ਰਹਿਸਪਤੀ ਗ੍ਰਹਿ। ਇਹ ਗ੍ਰਹਿ ਇੰਨਾ ਜ਼ਿਆਦਾ ਵੱਡਾ ਹੈ ਕਿ ਇਸ ਗ੍ਰਹਿ ਦੇ ਵਿੱਚ 1300 ਧਰਤੀਆਂ ਸਮਾ ਸਕਦੀਆਂ ਨੇ। ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਬ੍ਰਹਿਸਪਤੀ ਗ੍ਰਹਿ ਦੀ ਜਿਹੜੀ ਸਤ੍ਹਾ ਹੈ ਉਹ ਠੋਸ ਨਹੀਂ ਹੈ, ਇਸ ਕਰਕੇ ਕੋਈ ਵੀ ਉੱਥੇ ਖੜ੍ਹ ਤੱਕ ਵੀ ਨਹੀਂ ਸਕਦਾ। ਜੇਕਰ ਕੋਈ ਇਨਸਾਨ ਇਸ ਗ੍ਰਹਿ ਦੇ ਉੱਪਰ ਉਤਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹ ਇਸ ਤਰ੍ਹਾਂ ਬਿਲਕੁਲ ਸਿੱਧਾ ਥੱਲੇ ਨੂੰ ਹੀ ਜਾਂਦਾ ਰਹੇਗਾ। ਤੇ ਇਸ ਤੋਂ ਬਾਅਦ ਬ੍ਰਹਿਸਪਤੀ ਗ੍ਰਹਿ ਦੇ ਉੱਪਰ ਗ੍ਰੈਵਿਟੀ ਜਾਂ ਕਹੀਏ ਗੁਰੁੱਤਵਾਕਰਸ਼ਣ ਬਹੁਤ ਜ਼ਿਆਦਾ ਹੈ। ਜਿਵੇਂ ਕਿ ਮਹਾਸਾਗਰ ਦੀ ਕੋਈ ਤਲੀ ਦੇ ਉੱਪਰ ਇਨਸਾਨ ਪਹੁੰਚ ਜਾਵੇ, ਉਸ ਦੇ ਉੱਪਰ ਜਿੰਨਾ ਪ੍ਰੈਸ਼ਰ ਪਵੇਗਾ ਓਨਾ ਪ੍ਰੈਸ਼ਰ ਇਸ ਗ੍ਰਹਿ ਦੇ ਉੱਪਰ ਨਾਰਮਲ ਪੈਂਦਾ ਹੈ। ਇਸ ਕਰਕੇ ਇਸ ਗ੍ਰਹਿ ਦੇ ਉੱਪਰ ਪਹੁੰਚਣ ਸਾਰ ਸਾਨੂੰ ਪਤਾ ਤੱਕ ਵੀ ਨਹੀਂ ਲੱਗੇਗਾ ਕਿ ਸਾਡੇ ਸਰੀਰ ਦਾ ਕਚੁੰਬਰ ਨਿਕਲ ਗਿਆ ਹੈ। ਬ੍ਰਹਿਸਪਤੀ ਗ੍ਰਹਿ ਦਾ ਜਿਹੜਾ ਵਾਤਾਵਰਨ ਹੈ ਉਹ ਜ਼ਿਆਦਾ ਹਾਈਡਰੋਜਨ ਅਤੇ ਹੀਲੀਅਮ ਦੇ ਨਾਲ ਬਣਿਆ ਹੈ। ਬੇਸ਼ੱਕ ਇਹ ਗ੍ਰਹਿ ਕਾਫੀ ਜ਼ਿਆਦਾ ਵੱਡਾ ਹੈ, ਪਰ ਇੱਥੇ ਇੱਕ ਦਿਨ ਹਜੇ ਵੀ 10 ਘੰਟਿਆਂ ਦਾ ਹੈ। ਇਸ ਦਾ ਕਾਰਨ ਹੈ ਕਿ ਬ੍ਰਹਿਸਪਤੀ ਗ੍ਰਹਿ ਆਪਣੇ ਧੁਰੇ ਦੇ ਉੱਪਰ ਬਹੁਤ ਤੇਜ਼ੀ ਦੇ ਨਾਲ ਘੁੰਮਦਾ ਹੈ। ਇਹ ਗ੍ਰਹਿ ਦੀ ਇੰਨੀ ਜ਼ਿਆਦਾ ਸਪੀਡ ਦੇ ਕਾਰਨ ਹੀ ਇਸ ਦੇ ਉੱਪਰ ਬਹੁਤ ਜ਼ਿਆਦਾ ਤੇਜ਼ ਹਨੇਰੀਆਂ ਤੇ ਤੂਫਾਨ ਚੱਲਦੇ ਰਹਿੰਦੇ ਨੇ ਤੇ ਇਹ ਤੂਫਾਨ ਕਦੇ ਵੀ ਸ਼ਾਂਤ ਨਹੀਂ ਹੁੰਦੇ। ਇਹ ਜਿਹੜੇ ਤੁਸੀਂ ਲਾਲ ਰੰਗ ਦੇ ਨਿਸ਼ਾਨ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਸ ਨੂੰ ਗ੍ਰੇਟ ਰੈੱਡ ਸਪੌਟ ਕਿਹਾ ਜਾਂਦਾ ਹੈ। ਇਹ ਇੱਕ ਤੂਫਾਨ ਹੈ ਜਿਹੜਾ ਬ੍ਰਹਿਸਪਤੀ ਗ੍ਰਹਿ ਦੇ ਉੱਪਰ ਚੱਲ ਰਿਹਾ ਹੈ। ਇਸ ਤੂਫਾਨ ਦਾ ਘੇਰਾ ਇੰਨਾ ਵੱਡਾ ਹੈ ਕਿ ਇਸ ਦੇ ਵਿੱਚ ਪੂਰੇ ਦੀ ਪੂਰੀ ਧਰਤੀ ਸਮਾ ਸਕਦੀ ਹੈ ਤੇ ਬ੍ਰਹਿਸਪਤੀ ਗ੍ਰਹਿ ਦੇ ਉੱਪਰ ਇਹ ਤੂਫਾਨ ਲਗਾਤਾਰ ਪਿਛਲੇ ਲੱਖਾਂ ਸਾਲਾਂ ਤੋਂ ਚੱਲ ਰਿਹਾ ਹੈ। ਇਸ ਤੋਂ ਬਾਅਦ ਆਉਂਦਾ ਹੈ ਜੀ ਸ਼ਨੀ ਗ੍ਰਹਿ। ਸ਼ਨੀ ਗ੍ਰਹਿ ਵੀ ਬ੍ਰਹਿਸਪਤੀ ਗ੍ਰਹਿ ਵਾਂਗੂ ਹੀ ਹੈ। ਇਹ ਗ੍ਰਹਿ ਦੀ ਵੀ ਕੋਈ ਸਤ੍ਹਾ ਨਹੀਂ ਹੈ ਤੇ ਇਹ ਵੀ ਇੱਕ ਗੈਸ ਵਾਲਾ ਗ੍ਰਹਿ ਹੈ। ਸ਼ਨੀ ਗ੍ਰਹਿ ਦੇ ਉੱਪਰ ਇੱਕ ਦਿਨ 10.5 ਘੰਟਿਆਂ ਦਾ ਹੁੰਦਾ ਹੈ। ਇਸ ਦਾ ਕਾਰਨ ਵੀ ਸੇਮ ਹੈ, ਕਿਉਂਕਿ ਇਹ ਗ੍ਰਹਿ ਵੀ ਆਪਣੇ ਧੁਰੇ ਦੇ ਦੁਆਲੇ ਬਹੁਤ ਤੇਜ਼ੀ ਦੇ ਨਾਲ ਘੁੰਮਦਾ ਹੈ। ਪਰ ਸ਼ਨੀ ਗ੍ਰਹਿ ਦੇ ਕੋਲ ਜਾ ਕੇ ਜਿਹੜਾ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਨਜ਼ਾਰਾ ਦੇਖੋਗੇ, ਉਹ ਤੁਹਾਡੇ ਮਨ ਨੂੰ ਮੋਹ ਲਵੇਗਾ। ਇਹ ਨੇ ਜੀ ਸ਼ਨੀ ਗ੍ਰਹਿ ਦੇ ਕੋਲ ਬਣੇ ਹੋਏ ਗੈਸਾਂ ਦੇ ਗੋਲ-ਗੋਲ ਬਬਲਸ, ਜਿਹੜੇ ਕਿ ਲਗਾਤਾਰ ਸ਼ਨੀ ਗ੍ਰਹਿ ਦੀ ਪਰਿਕਰਮਾ ਕਰਦੇ ਰਹਿੰਦੇ ਨੇ ਤੇ ਇਸ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਨੇ। ਪਰ ਇਹ ਖੂਬਸੂਰਤੀ ਤੋਂ ਬਿਨਾਂ ਸ਼ਨੀ ਗ੍ਰਹਿ ਦੇ ਉੱਪਰ ਹੋਰ ਕੋਈ ਵੀ ਦੇਖਣ ਵਾਲੀ ਚੀਜ਼ ਨਹੀਂ ਹੈ। ਇਸ ਗ੍ਰਹਿ ਦੇ ਉੱਪਰ ਭਿਆਨਕ ਚੱਕਰਵਾਤ ਆਉਂਦੇ ਨੇ ਜਾਂ ਕਹੀਏ ਬਹੁਤ ਵੱਡੇ ਵੱਡੇ ਟੋਰਨੇਡੋ ਚੱਲਦੇ ਨੇ। ਜੇਕਰ ਕੋਈ ਇਨਸਾਨ ਗਲਤੀ ਦੇ ਨਾਲ ਵੀ ਕਿਸੇ ਟੋਰਨੇਡੋ ਦੇ ਵਿੱਚ ਫਸ ਜਾਂਦਾ ਹੈ ਤਾਂ ਇਸ ਦੇ ਬਾਰੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਇਨਸਾਨ ਇਸ ਦੇ ਵਿੱਚ ਕਦੋਂ ਤੱਕ ਜਾਂ ਕਿੰਨੇ ਸਾਲਾਂ ਤੱਕ ਫਸਿਆ ਰਹਿ ਸਕਦਾ ਹੈ। ਇਹੀ ਕਾਰਨਾਂ ਕਰਕੇ ਵਿਗਿਆਨਕ ਕਹਿੰਦੇ ਨੇ ਕਿ ਇਸ ਗ੍ਰਹਿ ਦੇ ਉੱਪਰ ਵੀ 1 ਸੈਕਿੰਡ ਤੱਕ ਜਿਉਂਦਾ ਰਹਿਣਾ ਇਨਸਾਨ ਦੇ ਲਈ ਲਗਭਗ ਨਾਮੁਮਕਿਨ ਹੈ।
ਇਸ ਤੋਂ ਬਾਅਦ ਆਉਂਦਾ ਹੈ ਜੀ ਟਾਈਟਨ ਗ੍ਰਹਿ। ਟਾਈਟਨ ਗ੍ਰਹਿ ਹੀ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਧਰਤੀ ਤੋਂ ਬਾਅਦ ਤਰਲ ਪਾਇਆ ਜਾਂਦਾ ਹੈ। ਟਾਈਟਨ ਗ੍ਰਹਿ ਦੇ ਉੱਪਰ ਵੱਡੇ ਵੱਡੇ ਮਹਾਸਾਗਰ ਵਗਦੇ ਨੇ ਤੇ ਇੱਥੇ ਝਰਨੇ ਵੀ ਚੱਲਦੇ ਨੇ, ਇੱਥੇ ਨਦੀਆਂ ਵੀ ਵਹਿੰਦੀਆਂ ਨੇ। ਇੱਥੋਂ ਦੇ ਮਹਾਸਾਗਰਾਂ ਦੇ ਵਿੱਚ ਜਾਂ ਝਰਨਿਆਂ ਦੇ ਵਿੱਚ ਪਾਣੀ ਨਹੀਂ ਬਲਕਿ ਗੈਸ ਹੁੰਦੀ ਹੈ, ਯਾਨੀ ਕਿ ਮਥੇਨ ਗੈਸ ਹੁੰਦੀ ਹੈ ਤੇ ਮਥੇਨ ਗੈਸ ਇੱਥੇ ਤਰਲ ਰੂਪ ਦੇ ਵਿੱਚ ਵਗਦੀ ਹੈ। ਮਥੇਨ ਇੱਕ ਜਲਣਸ਼ੀਲ ਗੈਸ ਹੈ ਜਿਸ ਦੀ ਵਰਤੋਂ ਬਿਜਲੀ ਬਣਾਉਣ ਦੇ ਵਿੱਚ ਤੇ ਕਈ ਤਰ੍ਹਾਂ ਦੀਆਂ ਗੱਡੀਆਂ ਦੇ ਵਿੱਚ ਉਹਨਾਂ ਨੂੰ ਚਲਾਉਣ ਦੇ ਲਈ ਕੀਤੀ ਜਾਂਦੀ ਹੈ। ਤੇ ਟਾਈਟਨ ਗ੍ਰਹਿ ਦੇ ਉੱਪਰ ਇੰਨੀ ਜ਼ਿਆਦਾ ਮਥੇਨ ਦੇਖ ਕੇ ਇੱਕ ਹੀ ਖਿਆਲ ਮਨ ਦੇ ਵਿੱਚ ਆਉਂਦਾ ਹੈ ਕਿ ਕਾਸ਼ ਇਸ ਗ੍ਰਹਿ ਤੋਂ ਪਾਈਪ ਪਾ ਕੇ ਧਰਤੀ ਦੇ ਉੱਪਰ ਮਥੇਨ ਗੈਸ ਲਿਆਂਦੀ ਜਾ ਸਕੇ। ਤੇ ਟਾਈਟਨ ਗ੍ਰਹਿ ਦੇ ਉੱਪਰ ਬਹੁਤ ਜ਼ਿਆਦਾ ਬਰਫ਼ ਵੀ ਮੌਜੂਦ ਹੈ ਤੇ ਸਾਇੰਟਿਸਟ ਦਾ ਮੰਨਣਾ ਹੈ ਕਿ ਇਹ ਬਰਫ਼ ਦੇ ਥੱਲੇ ਜਿਹੜਾ ਪਾਣੀ ਹੈ, ਉਸ ਪਾਣੀ ਦੇ ਵਿੱਚ ਜੀਵਨ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ। ਇਸ ਤੋਂ ਬਾਅਦ ਆਉਂਦਾ ਹੈ ਜੀ ਯੂਰੇਨਸ ਗ੍ਰਹਿ। ਯੂਰੇਨਸ ਗ੍ਰਹਿ ਦੀ ਸਤ੍ਹਾ ਕਾਫੀ ਜ਼ਿਆਦਾ ਠੋਸ ਹੈ, ਤੁਸੀਂ ਇਸ ਦੇ ਉੱਪਰ ਚੱਲ ਫਿਰ ਸਕਦੇ ਹੋ, ਪਰ ਇਹ ਗ੍ਰਹਿ ਬਹੁਤ ਜ਼ਿਆਦਾ ਠੰਡਾ ਹੈ। ਤੁਸੀਂ ਇਹ ਸਮਝ ਲਓ ਕਿ ਯੂਰੇਨਸ ਗ੍ਰਹਿ ਇੱਕ ਤਰ੍ਹਾਂ ਦੇ ਨਾਲ ਬਰਫ਼ ਦਾ ਗੋਲਾ ਹੈ ਤੇ ਇਹ ਸੂਰਜ ਤੋਂ ਤਕਰੀਬਨ 3 ਅਰਬ ਕਿਲੋਮੀਟਰ ਦੂਰ ਹੈ। ਇਹੀ ਕਾਰਨਾਂ ਕਰਕੇ ਇਹ ਗ੍ਰਹਿ ਬਹੁਤ ਜ਼ਿਆਦਾ ਠੰਡਾ ਹੈ ਤੇ ਇਸ ਗ੍ਰਹਿ ਦਾ ਔਸਤਨ ਤਾਪਮਾਨ -197 ਡਿਗਰੀ ਸੈਲਸੀਅਸ ਹੁੰਦਾ ਹੈ। ਵਿਗਿਆਨਕਾਂ ਦੇ ਮੁਤਾਬਕ ਇਸ ਗ੍ਰਹਿ ਦਾ ਤਾਪਮਾਨ ਕਦੇ-ਕਦੇ -224 ਡਿਗਰੀ ਸੈਲਸੀਅਸ ਤੱਕ ਵੀ ਚਲਿਆ ਜਾਂਦਾ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਕੋਈ ਵੀ ਇਨਸਾਨ ਇਸ ਗ੍ਰਹਿ ਦੇ ਉੱਪਰ ਇੱਕ ਸੈਕਿੰਡ ਵੀ ਜਿਉਂਦਾ ਨਹੀਂ ਰਹਿ ਸਕਦਾ। ਯੂਰੇਨਸ ਗ੍ਰਹਿ ਦਾ ਵਾਤਾਵਰਣ ਹਾਈਡਰੋਜਨ, ਮਥੇਨ ਅਤੇ ਹੀਲੀਅਮ ਗੈਸਾਂ ਦੇ ਨਾਲ ਬਣਿਆ ਹੋਇਆ ਹੈ। ਇਸ ਦੇ ਕਾਰਨ ਇਹ ਗ੍ਰਹਿ ਸਾਨੂੰ ਹਰਾ ਦਿਖਾਈ ਦਿੰਦਾ ਹੈ ਤੇ ਨਾਲ ਹੀ ਇਹ ਗੈਸਾਂ ਦੇ ਕਾਰਨ ਇਹ ਗ੍ਰਹਿ ਦੇ ਉੱਪਰ ਬਹੁਤ ਜ਼ਿਆਦਾ ਤੇਜ਼ ਬਦਬੂ ਆਉਂਦੀ ਹੈ। ਯੂਰੇਨਸ ਗ੍ਰਹਿ ਆਪਣੇ ਧੁਰੇ ਦੇ ਉੱਪਰ ਤਕਰੀਬਨ 98 ਡਿਗਰੀ ਤੱਕ ਝੁਕਿਆ ਹੋਇਆ ਹੈ। ਇਸ ਕਰਕੇ ਇਹ ਗ੍ਰਹਿ ਦਾ ਇੱਕ ਪੋਲ ਜਾਂ ਕਹੀਏ ਇੱਕ ਹਿੱਸਾ ਲੰਬੇ ਸਮੇਂ ਤੱਕ ਸੂਰਜ ਦੇ ਸੰਪਰਕ ਦੇ ਵੱਲ ਰਹਿੰਦਾ ਹੈ ਤੇ ਦੂਜੇ ਹਿੱਸੇ ਦੇ ਵਿੱਚ ਹਮੇਸ਼ਾ ਹਨੇਰਾ ਰਹਿੰਦਾ ਹੈ। ਇਹੀ ਕਾਰਨਾਂ ਕਰਕੇ ਇਸ ਗ੍ਰਹਿ ਦੇ ਉੱਪਰ 42 ਸਾਲ ਤੱਕ ਦਿਨ ਰਹਿੰਦਾ ਹੈ ਤੇ 42 ਸਾਲ ਤੱਕ ਰਾਤ ਰਹਿੰਦੀ ਹੈ। ਵਿਗਿਆਨਕਾਂ ਦਾ ਮੰਨਣਾ ਹੈ ਕਿ ਯੂਰੇਨਸ ਗ੍ਰਹਿ ਦੇ ਉੱਪਰ ਮਥੇਨ ਗੈਸ ਬਹੁਤ ਜ਼ਿਆਦਾ ਹੈ ਤੇ ਇਸ ਦਾ ਤਾਪਮਾਨ ਵੀ ਬਹੁਤ ਜ਼ਿਆਦਾ ਘੱਟ ਹੈ ਤੇ ਇਸ ਕਾਰਨ ਇਸ ਗ੍ਰਹਿ ਦੇ ਉੱਪਰ ਕਦੇ-ਕਦੇ ਹੀਰਿਆਂ ਦੀ ਬਾਰਿਸ਼ ਹੁੰਦੀ ਹੈ। ਇਸ ਤੋਂ ਬਾਅਦ ਆਉਂਦਾ ਹੈ ਜੀ Neptune. Neptune ਸਾਡੀ ਲਿਸਟ ਦੇ ਵਿੱਚ ਆਖਰੀ ਗ੍ਰਹਿ ਹੈ। ਇੱਥੋਂ ਦਾ ਤਾਪਮਾਨ ਵੀ -195 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ, ਯਾਨੀ ਕਿ ਇਹ ਗ੍ਰਹਿ ਯੂਰੇਨਸ ਗ੍ਰਹਿ ਦੇ ਨਾਲ ਥੋੜਾ ਘੱਟ ਠੰਡਾ ਹੈ, ਪਰ ਯੂਰੇਨਸ ਗ੍ਰਹਿ ਦੇ ਉੱਪਰ ਰਾਤਾਂ ਲੰਬੀਆਂ ਹੁੰਦੀਆਂ ਨੇ। ਹਾਲਾਂਕਿ Neptune ਅਤੇ ਯੂਰੇਨਸ ਦੋਨੇ ਗ੍ਰਹਿਾਂ ਦੀ ਤੁਲਨਾ ਦੇ ਵਿੱਚ ਪਲੂਟੋ ਗ੍ਰਹਿ ਜ਼ਿਆਦਾ ਠੰਡਾ ਹੈ ਤੇ ਪਲੂਟੋ ਗ੍ਰਹਿ ਦਾ ਤਾਪਮਾਨ -250 ਡਿਗਰੀ ਸੈਲਸੀਅਸ ਤੱਕ ਚਲਿਆ ਜਾਂਦਾ ਹੈ, ਪਰ ਹੁਣ ਦੇ ਸਮੇਂ ਪਲੂਟੋ ਨੂੰ ਗ੍ਰਹਿ ਨਹੀਂ ਮੰਨਿਆ ਜਾਂਦਾ। ਤੇ ਦੂਜੇ ਪਾਸੇ ਜਿਹੜੀ Neptune ਗ੍ਰਹਿ ਦੀ ਗੱਲ ਹੈ, ਇਸ ਦੇ ਵਿੱਚ ਜਿੰਨੀ ਗਰਮੀ ਇਹ ਸੂਰਜ ਤੋਂ ਲੈਂਦਾ ਹੈ, ਉਸ ਤੋਂ ਕਿਤੇ ਜ਼ਿਆਦਾ ਗਰਮੀ ਇਹ ਆਪਣੀ ਖੋ ਦਿੰਦਾ ਹੈ। ਇਸ ਕਰਕੇ Neptune ਗ੍ਰਹਿ ਦਾ ਜਿਹੜਾ ਵਾਤਾਵਰਣ ਹੈ, ਉਹ ਕਾਫੀ ਜ਼ਿਆਦਾ ਇੰਬੈਲੈਂਸ ਹੋ ਗਿਆ ਹੈ ਤੇ ਇਹ ਗ੍ਰਹਿ ਦੇ ਉੱਪਰ 2000 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾ ਚੱਲਦੀਆਂ ਨੇ। ਇਹ ਇੰਨੀ ਜ਼ਿਆਦਾ ਸਪੀਡ ਹੈ ਜਿਸ ਸਪੀਡ ਦੇ ਨਾਲ ਲੜਾਕੂ ਜਹਾਜ਼ ਤੱਕ ਵੀ ਨਹੀਂ ਉੱਡਦਾ। Neptune ਗ੍ਰਹਿ ਦੀ ਹਵਾ ਇਨਸਾਨ ਦੇ ਕੁਝ ਹੀ ਪਲਾਂ ਦੇ ਵਿੱਚ ਟੋਟੇ-ਟੋਟੇ ਕਰ ਸਕਦੀ ਹੈ ਤੇ Neptune ਗ੍ਰਹਿ ਦੀ ਗ੍ਰੈਵਿਟੀ ਧਰਤੀ ਦੇ ਨਾਲੋਂ 17% ਜ਼ਿਆਦਾ ਹੈ, ਯਾਨੀ ਕਿ ਜੇਕਰ ਤੁਸੀਂ ਕਿਸੇ ਤਰ੍ਹਾਂ ਦੇ ਨਾਲ Neptune ਗ੍ਰਹਿ ਦੇ ਉੱਪਰ ਚਲੇ ਜਾਵੋਗੇ ਤਾਂ ਤੁਹਾਡਾ ਵਜ਼ਨ ਧਰਤੀ ਦੇ ਮੁਕਾਬਲੇ ਥੋੜਾ ਵੱਧ ਜਾਵੇਗਾ। ਕੁੱਲ ਮਿਲਾ ਕੇ ਸਾਡੇ ਮੰਡਲ ਦੇ ਵਿੱਚ ਧਰਤੀ ਤੋਂ ਬਿਨਾਂ ਕੋਈ ਦੂਜੀ ਅਜਿਹੀ ਜਗ੍ਹਾ ਨਹੀਂ ਹੈ ਜਿੱਥੇ ਤੁਸੀਂ ਸਪੇਸ ਸੂਟ ਤੋਂ ਬਿਨਾਂ ਕੁਝ ਮਿੰਟਾਂ ਤੱਕ ਵੀ ਜਿਉਂਦੇ ਰਹਿ ਸਕੋ। ਇਸ ਕਰਕੇ ਅਸੀਂ ਆਪਣੇ ਗ੍ਰਹਿ ਧਰਤੀ ਨੂੰ ਧਰਤੀ ਮਾਂ ਕਹਿੰਦੇ ਹਾਂ। ਧਰਤੀ ਪੂਰੇ ਸੋਲਰ ਮੰਡਲ ਦਾ ਇਨਸਾਨਾਂ ਦੇ ਲਈ ਜੀਵਨਦਾਇਕ ਇਕਲੌਤਾ ਗ੍ਰਹਿ ਹੈ। ਇਸ ਕਰਕੇ ਪਾਣੀ ਦੇ ਨਾਲ ਭਰੀ ਹੋਈ ਸਾਡੀ ਧਰਤੀ ਅਸਮਾਨ ਤੋਂ ਸਾਨੂੰ ਨੀਲੇ ਰੰਗ ਦੀ ਦਿਖਾਈ ਦਿੰਦੀ ਹੈ। ਇਹ ਸਨ ਜੀ ਕੁਝ ਗ੍ਰਹਿਾਂ ਦੇ ਨਾਲ ਜੁੜੇ ਹੋਏ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।